ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਆਪਾਂ ਤੁਹਾਨੂੰ ਅੱਜ ਇੱਕ ਬਲਦ ਦਿਖਾਉਣ ਜਾ ਰਹੇ ਹਾਂ ਵੀਰੇ। ਇਹ ਬਲਦ ਵੀਰੇ ਯਾਰ ਪੰਦਰਾਂ ਵੀਹ ਦਿਨ ਹੋ ਗਏ ਬਿਮਾਰ ਹੋਏ ਨੂੰ, ਅੱਵਲ ਤਾਂ ਮਹੀਨੇ ਹੋ ਗਿਆ ਵੀਰੇ। ਇਹ ਬਲਦ ਦੇ ਵੀਰੇ ਗਮ ਜਿਹੜਾ ਜਿਹੜੀ ਲੱਤ ਦੀ ਗੋਡਾ ਵੀਰੇ, ਗੋਡੇ ਦੇ ਨਾ ਲੈਗਾਮੈਂਟ ਦੇ ਵਿੱਚ ਨਾ ਆਰਥਰਾਈਟਸ ਹੋ ਗਿਆ। ਉਹਦੇ ਵਿੱਚ ਵੀਰੇ ਪਾਣੀ ਭਰ ਗਿਆ, ਸਿਸਟ ਭਰ ਗਿਆ। ਉਹਦੇ ਬਾਅਦ ਬੀਕ ਮਾਰਨ ਲੱਗ ਗਿਆ, ਇਹ ਲੰਗ ਮਾਰਨ ਲੱਗ ਗਿਆ, ਤੁਰਨੋਂ ਹਟ ਗਿਆ। ਤੁਸੀਂ ਦੇਖੋ ਵੀਰੇ, ਇਹ ਬਾਈ ਨੇ ਪਹਿਲਾਂ ਵੀ ਇਲਾਜ ਕਰਾਇਆ ਵੀਰੇ ਬਲਦ ਦਾ, ਪਤਾ ਨਹੀਂ ਯਾਰ ਇਹਨੇ ਆਪ ਕੀਤਾ ਘਰੇ ਤੇ ਖਾਉਣੀ ਕਿਸੇ ਬੰਦੇ ਨੇ ਕੀਤਾ, ਬਲਦ ਵਾਲੇ ਨੇ ਆ ਕੇ ਆਪ ਹੀ ਘਰੇ। ਤੇ ਦੇਖੋ ਪਹਿਲਾਂ ਤੁਸੀਂ ਧਿਆਨ ਨਾਲ ਦੇਖੋ, ਲੱਤ ਜਮਾਂ ਵੀਰੇ ਇਹਦੀ ਸੁੱਜਾ ਆਇਆ ਪਿਆ। ਬਲਦ ਨੂੰ ਇੱਕ ਸੌ ਚਾਰ ਬੁਖਾਰ ਹੋ ਗਿਆ ਸੀਗਾ, ਤੁਰਨੋਂ ਹਟ ਗਿਆ ਸੀਗਾ, ਟੌਕਸੀਮੀਆ ਹੋ ਗਿਆ ਵੀਰੇ ਇਹਨੂੰ ਪੂਰਾ ਯਾਰ। ਦੇਖੋ ਇਹ ਪਤਾ ਕੀ ਹੋਇਆ ਵੀਰੇ, ਇਹ ਨਾ ਪਹਿਲਾਂ ਯਾਰ ਇੱਕ ਕੋਈ ਬੰਦਾ ਆਇਆ ਹੈ ਬਾਈ ਕਹਿੰਦਾ ਬਲਦਾਂ ਵਾਲਾ, ਉਹਨੇ ਆ ਕੇ ਵੀਰੇ ਇਹਦੇ ਵਿੱਚ ਸੂਈ ਮਾਰੀ ਵੀਰੇ ਗੋਡੇ 'ਚ। ਗੋਡੇ ਦੇ ਵਿੱਚ ਸੂਈ ਮਾਰਨ ਤੋਂ ਬਾਅਦ ਇੱਥੇ ਪੋਲਾ ਪੋਲਾ ਦੀ ਕਹਿੰਦਾ ਵੀ ਵਿੱਚੋਂ ਪਾਣੀ ਜਿਹਾ ਕੱਢਿਆ ਉਹਨੇ। ਉਹਨੇ ਆ ਕੇ ਵੀਰੇ ਯਾਰ ਵਿੱਚ ਇਹਦੇ ਕਲੋਰੋਫੈਨੀਕੋਲ ਦੇ ਕੈਪਸੂਲ ਭਰਤੇ ਅੱਖਾਂ ਵਾਲੇ ਵਿੱਚ ਹੀ ਉਹਨੇ ਬੰਦੇ ਨੇ, ਹਨਾ। ਜਗ੍ਹਾ ਮਾੜੀ ਦੀ ਸਮਾਨ ਚੀਜ਼ਾਂ ਭਰਤੇ ਪੱਚੀ ਵਿੱਚ। ਆਹ ਕਲੋਰੋਫੈਨੀਕੋਲ ਦੇਖੋ, ਅੱਖਾਂ ਵਾਲਾ ਦੇਖੋ, ਇਹ ਕੈਪਸੂਲ ਨੇ ਵੀਰੇ ਅੱਖਾਂ ਵਾਲੇ। ਵਿੱਚ ਹੀ ਵੀਰੇ ਇਹ ਭਰਤੇ ਯਾਰ, ਵਿੱਚ ਹੀ ਇਹਦੇ ਬੀਟਾਡੀਨ ਭਰਤੀ, ਸਲੀਮਮ ਡੀ ਸੀ ਆਰ, ਬੀਟਾਡੀਨ ਦਾ ਪਾਊਡਰ, ਹਾਈਟੈਕ, ਸਾਰਾ ਸਮਾਨ ਵਿੱਚ ਤੁਸੀਂ ਦੇਖਦੇ ਹੋ ਵਿੱਚ ਭਰਿਆ ਗੋਡੇ ਦੇ। ਹੁਣ ਤੁਸੀਂ ਦੇਖੋ ਵੀ ਜਗ੍ਹਾ ਤਾਂ ਮਾੜੀ ਜਿਹੀ ਆ, ਫਿਰ ਸਮਾਨ ਕਿੰਨਾ ਭਰ ਗਿਆ। ਜਦ ਇਹ ਨਹੀਂ ਪਤਾ ਹੁੰਦਾ ਤਾਂ ਪੰਗੇ ਨਾ ਲਿਆ ਕਰੋ, ਹੈ ਨਾ, ਉਹੀ ਨਹੀਂ ਫਾਇਦਾ ਹੁੰਦਾ ਵੀਰੇ ਲੱਕੜਾਂ 'ਚ। ਚਲੋ ਉਸ ਤੋਂ ਬਾਅਦ ਆਪਾਂ ਨੂੰ ਬਾਈ ਨੇ ਦਿਖਾਇਆ ਗੋਡਾ, ਆਪਾਂ ਦੇਖਿਆ ਕਿ ਟੀਕੇ ਟੂਕੇ ਆਪਾਂ ਤੇ ਲਾ ਦੇ ਤੇ ਛੱਟ ਜਿਹਾ ਹੋ ਗਿਆ ਸੀ ਵੀਰੇ, ਸੋਜ ਜਿਹੀ ਲਹਿ ਗਈ ਤੇ ਇਨਫੈਕਸ਼ਨ ਦੀ ਮਾੜੀ ਜਿਹੀ ਘੱਟ ਗਈ, ਕੱਖ ਖਾਣ ਲੱਗ ਗਿਆ, ਤੁਰਨ ਫਿਰਨ ਲੱਗ ਗਿਆ ਸੀਗਾ। ਟੀਕੇ ਟੂਕੇ ਲਾ ਦੇ ਵੀਰੇ, ਕੱਖ ਖਾਣ ਲੱਗ ਗਿਆ, ਵਧੀਆ ਠੀਕ ਹੋ ਗਿਆ, ਮਾੜਾ ਮਾੜਾ ਤੁਰਨ ਲੱਗ ਗਿਆ ਵੀਰੇ, ਪਰ ਲੰਗ ਮਾਰਨ ਲੱਗ ਗਿਆ। ਇਹ ਬਲਦ ਵੀਰੇ ਹੈਗਾ ਯਾਰ ਭੱਜਣ ਵਾਲਾ ਬਲਦ ਆ, ਬਹੁਤ ਮਹਿੰਗਾ ਬਲਦ ਆ, ਕੋਈ ਆਮ ਬਲਦ ਨਹੀਂ ਹੈਗਾ, ਬਹੁਤ ਵਧੀਆ ਸੀ। ਤੇ ਪਹਿਲਾਂ ਇਹ ਵਿਚਾਰੇ ਦੇ ਬੰਨ੍ਹ ਪੈ ਗਿਆ ਸੀ ਬਲਦ ਦੇ, ਪਰ ਬੰਨ੍ਹ ਖੋਲ੍ਹਿਆ ਸੀ। ਅਤੇ ਉਹ ਤੋਂ ਬਾਅਦ ਹੁਣ ਵੀਰੇ ਆਪਾਂ ਇਹਦਾ ਅੱਜ ਯਾਰ ਆਪਰੇਸ਼ਨ ਕੀਤਾ ਬਲਦ ਦਾ। ਇਹਦੇ ਵਿੱਚੋਂ ਵੀਰੇ ਸਮਾਨ ਬਹੁਤ ਕੱਢਿਆ ਗੰਦ ਮੰਦ, ਸਾਰੀ ਹੱਡੀ ਵੀਰੇ ਇਹਦੀ ਗਲਣ ਲੱਗ ਗਈ ਤੀ, ਸਾਰੀ ਹੱਡੀ ਸਾਫ਼ ਕੀਤੀ ਆ, ਵਿੱਚ ਪੀਕ ਦੀ ਬਹੁਤ ਜ਼ਿਆਦਾ ਭਰੀ ਹੋਈ, ਪਾਣੀ ਦਾ ਬਹੁਤ ਭਰਿਆ ਹੋਇਆ ਸਿਸਟਮ ਸਾਰਾ ਕੱਢਤਾ ਵੀਰੇ। ਕੱਢਣ ਤੋਂ ਬਾਅਦ ਵੀਡੀਓ ਤਾਂ ਵੀਰੇ ਬਹੁਤ ਵੱਡੀ ਆ ਕਹਿੰਦੇ ਨੇ, ਪਰ ਆਪਾਂ ਉਹਨੂੰ ਨਿੱਕੀ ਬਣਾਈ ਹੈ ਅਤੇ ਇਹ ਖੂਨ ਖਾਨ ਆਪਾਂ ਦਿਖਾ ਨਹੀਂ ਸਕਦੇ ਹੁੰਦੇ ਵੀਰੇ YouTube 'ਤੇ। ਉਹ ਤੋਂ ਬਾਅਦ ਵੀਰੇ ਇਹਦੇ ਵਿੱਚੋਂ ਖਾਲੀ ਕਰਕੇ ਸਾਰਾ ਗੋਡਾ ਸਾਫ਼ ਕਰਤਾ ਵੀਰੇ, ਆਪਣਾ ਛੁੰਨ ਕੀਤਾ ਹੋਇਆ, ਇਹਦੇ ਵਿੱਚ ਲਿਗਨੋਕੇਨ ਆਪਾਂ ਗੋਡੇ 'ਚ ਲਾਇਆ ਹੋਇਆ ਹੈਗਾ ਅਤੇ ਜਾਲਾ ਜੀਨ ਲਾਇਆ ਹੋਇਆ ਵੀਰੇ। ਆਪਾਂ ਵੀਰੇ ਬਲੇਡ ਲੈ ਕੇ ਗਿਆਰਾਂ ਨੰਬਰ ਵਿੱਚ ਪਾ ਕੇ ਇਹਦੇ ਸਾਰਾ ਇਹਦਾ ਆਪਰੇਸ਼ਨ ਕਰਤਾ ਬਿਲਕੁਲ। ਅਤੇ ਬਲਦ ਹੁਣ ਵੀਰੇ ਠੀਕ ਠਾਕ ਆ, ਵਿੱਚ ਬੀਟਾਡੀਨ ਭਰ ਕੇ ਟਾਂਕੇ ਟੂੰਕੇ ਲਾਤੇ ਵੀਰੇ, ਟਾਂਕੇ ਲਾ ਤੇ ਪੱਟੀਆਂ ਕਰਤੀਆਂ। ਤੁਸੀਂ ਦੇਖ ਲਓ ਬਲਦ ਠੀਕ ਠਾਕ ਆ, ਕੋਈ ਚੱਕਰ ਨਹੀਂ ਵੀਰੇ, ਠੀਕ ਠਾਕ ਆ ਬੰਦੇ ਦਾ। ਉਹ ਤੋਂ ਬਾਅਦ ਆਪਾਂ ਨੰਬਰ ਪਾਇਆ ਹੋਇਆ ਬਾਈ ਦਾ, ਜੇ ਕਿਸੇ ਨੂੰ ਪੁੱਛਣਾ ਹੋਵੇ ਤਾਂ ਪੁੱਛ ਸਕਦੇ ਹੋ। ਬਲਦ ਵੀ ਘਨੌਲੀ ਕਲਾਂ, ਕਾਲਾ ਨਾਂ ਆ ਮੁੰਡੇ ਦਾ, ਇਹ ਬਲਦ ਭਜਾਉਂਦਾ ਵੀਰੇ, ਉਹਦੇ ਘਰੇ ਆ।
ਬਲਦ ਹੁਣ ਨੋਰਮਲ ਆ ਵੀਰੇ। ਵਿੱਚ ਲੋਕ ਕਹਿੰਦੇ ਕਾਮਯਾਬ ਨਹੀਂ ਹੁੰਦਾ ਬਲਦ ਵੀਰੇ, ਕਾਮਯਾਬ ਵੀ ਹੋਊਗਾ, ਨੋਰਮਲ ਵੀ ਠੀਕ ਵੀ ਹੋਊਗਾ। ਠੀਕ ਤਾਂ ਇਹਨੇ ਹੋਈ ਜਾਣਾ ਜਮਾਂ, ਹੁਣ ਆਪਾਂ ਨੂੰ ਸਾਫ਼ ਕਰਤਾ ਇਹ। ਠੀਕ ਹੈ ਜੀ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ ਵੀਰੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।